ਰੋਕ ਕਿਸਤ ਕਰ ਦिए 29 April 2025 ਨੂੰ ਸ਼ਾਮ ਕਰੀਬਨ 9:48 ਮਿੰਟ ਤੇ ਬਟਾਲਾ ਸ਼ਹਿਰ ਦੇ ਇੱਕ ਨਾਮੀ ਤੇ ਮਸ਼ਹੂਰ ਗਾਰਮੈਂਟ ਸਟੋਰ ਹੈ ਲੰਡਨ ਫੈਸ਼ਨ ਗਾਰਮੈਂਟ ਸ਼ੋਰੂਮ ਜਸ ਜਸਾ ਸਿੰਘ ਹਾਲ ਸਿਟੀ ਬਟਾਲਾ ਉੱਥੇ ਪੈਂਦਾ ਹੈ ਤਾਂ ਉੱਥੇ ਆ ਕੇ ਤਿੰਨ ਅਣਪਛਾਤੇ ਬੰਦੇ ਆ ਕੇ ਗੋਲੀਆਂ ਮਾਰਦੇ ਹੈ ਦੁਕਾਨ ਤੇ ਉਤੇ ਤਾਂ ਇਹ ਬੜਾ سنگੀਨ ਅਪਰਾਧ ਸੀਗਾ ਤਾਂ ਜਦੋਂ ਇਨਸੀਡੈਂਟ ਹੁੰਦਾ ਹੈ ਨਾਲ-ਨਾਲ ਫੇਸਬੁੱਕ ਤੇ ਇੱਕ ਦਰਮਾ ਸੰਧੂ ਨਾਮ ਦਾ ਇੱਕ ਬੰਦਾ ਇਹਦੀ ਰਿਸਪਾਂਸਿਬਿਲਟੀ ਚੁੱਕਦਾ ਹੈ ਉਹ ਆਪਣੇ ਫੇਸਬੁੱਕ ਪੋਸਟ ਦੇ ਵਿੱਚ ਲਿਖਦਾ ਹੈ ਅੱਜ ਜੋ ਬਟਾਲੇ ਵਿੱਕੀ ਫੈਸ਼ਨ ਲੰਡਨ ਸ਼ੋਰੂਮ ਤੇ ਜੋ ਗੋਲੀਆਂ ਚਲੀਆਂ ਤੇ ਨੁਕਸਾਨ ਹੋਇਆ ਉਹਦੀ ਜ਼ਿੰਮੇਵਾਰੀ ਮੈਂ ਦਰਮਾ ਸੰਧੂ ਲੈਂਦਾ ਹਾਂ ਇਹਨੂੰ ਬਹੁਤ ਵਾਰੀ ਅਸੀਂ ਪਹਿਲਾਂ ਵੀ ਸਮਝਾ ਚੁੱਕੇ ਹਾਂ ਫਿਰ ਉਸ ਚੀਜ਼ ਨੂੰ ਇਗਨੋਰ ਕੀਤਾ ਤੇ ਅੰਜਾਮ ਅੱਜ ਇਹਦੇ ਸਾਹਮਣੇ ਹੈ ਇਹਨੂੰ ਕੋਈ ਵੀ ਸਿਕਿਉਰਿਟੀ ਨਾ ਦਿੱਤੀ ਜਾਵੇ ਅਸੀਂ ਉਸ ਅਫਸਰ ਦਾ ਵੀ ਨੁਕਸਾਨ ਕਰਾਂਗੇ ਜੋ ਇਹਦੇ ਵਾਸਤੇ ਅੱਗੇ ਆ ਖੜੂਗਾ ਵਿੱਕੀ ਨੂੰ ਸਾਡੀ ਆਖਰੀ ਸਲਾਹ ਤੂੰ ਰੈਡੀ ਹੋ ਜਾ ਆਪਣੀ ਮੌਤ ਲਈ ਸੋ ਇਹ ਜਿਹੜਾ ਇੱਕ ਫੇਸਬੁੱਕ ਪੋਸਟ ਸਾਡੇ ਕੋਲ ਆ ਜਾਂਦਾ ਹੈ ਤਾਂ ਇਹਦਾ ਵੀ ਅਸੀਂ ਕੌਗਨਿਸੈਂਸ ਲੈਂਦੇ ਹੈ ਐਂਡ ਇਹਦਾ ਇਮੀਡੀਏਟਲੀ ਇੱਕ ਐਫਆਈਆਰ ਐਫਆਈਆਰ ਨੰਬਰ 70 आ, 2025 ਦਾ ਸਿਟੀ ਬਟਾਲਾ ਥਾਣੇ ਦੇ ਵਿੱਚ ਦਰਜ ਹੁੰਦਾ ਹੈ ਅੰਡਰ ਸੈਕਸ਼ਨਸ ਆਫ ਐਕਸਟਰਸ਼ਨ ਥ्रेट ਐਂਡ ਐਕਸ ਐਂਡ ਡੀਜ਼ਰਿੰਗ ਟੂ ਲਾਈਫ ਨਾਲ ਅਸੀਂ 25 ਆਰਮਜ਼ ਐਕਟ ਦਾ ਇਹਦੇ ਵਿੱਚ ਸੈਕਸ਼ਨ ਲਾਇਆ ਇਹ ਬਹੁਤ سنگੀਨ ਕ੍ਰਾਈਮ ਸੀਗਾ ਐਕਸਟਰਸ਼ਨ ਕਮ ਇਹਦੇ ਵਿੱਚ ਸ਼ੂਟਿੰਗ ਹੋਈ ਸੀਗੀ ਤਾਂ ਇਹਦੇ ਵਿੱਚ ਅਸੀਂ ਸਪੈਸ਼ਲ ਟੀਮਸ ਬਣਾਈਆਂ ਦ ਟੀਮਸ ਵੇਰ ਲੈਡ ਬਾਈ ਐਸਪੀ ਡੀ ਸਾਹਿਬ ਐਂਡ ਡੀਐਸਪੀ ਸਿਟੀ ਇਹਦੇ ਵਿੱਚ ਨਾਲ ਸੀਗੇ ਆਪਦੇ ਇਨਚਾਰਜ uh, CIA ਟੀਮਸ ਨੂੰ ਉਹ ਕਰ ਰਹੇ ਸੀਗੇ ਸਾਰਾ ਮੋਨਿਟਰ ਤਾਂ ਨਾਲ ਜਿਹੜੀ ਆਪਣੀ ਟੈਕਨੀਕਲ ਔਰ CIA ਦੀ ਟੀਮ ਇੱਥੇ ਹੈਗੀ ਤਾਂ ਇਹ ਗਰਾਉਂਡ ਤੇ ਕੰਮ ਕਰ ਰਹੇ ਸੀਗੇ ਅਲੋਂਗ ਵਿਦ ਐਸ ਐਚਓ ਸਿਟੀ ਤਾਂ ਕਾਫੀ ਦਿਨਾਂ ਤੱਕ ਇਹ ਆਪਰੇਸ਼ਨ ਚਲਾ ਜਿਹਦੇ ਬਹੁਤ ਮਿਹਨਤ ਕਰਕੇ ਇਵੈਂਚੁਅਲੀ ਆਨ ਬੇਸ ਆਫ ਹਿਊਮਨ ਇੰਟ ਐਂਡ ਟੈਕਨੀਕਲ ਇਨਪੁਟ ਬਟਾਲਾ ਪੁਲਿਸ ਨੇ ਜਿਹੜਾ ਕੇਸ ਹੈ ਟ੍ਰੇਸ ਕਰ ਲਿਆ ਸੋ ਜਦੋਂ ਕੇਸ ਸਟ੍ਰੇਸ ਹੋਇਆ ਇਨੀਸ਼ੀਅਲੀ ਇਹਦੇ ਵਿੱਚ ਅਸੀਂ ਜਿਹੜਾ ਸ਼ੂਟਿੰਗ ਮੋਡਿਊਲ ਹੈ ਉਹਦੇ ਜਿਹੜੇ ਤਿੰਨ ਬੰਦੇ ਅਣਪਛਾਤੇ ਸ਼ੁਰੂ ਦੇ ਵਿੱਚ ਸੀਗੇ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਉਹਦੇ ਵਿੱਚ ਜਿਹੜੇ ਤਿੰਨ ਬੰਦੇ ਆਏ ਇੱਕ ਦਾ ਨਾਮ ਹੈ ਰਾਜਵੀਰ ਸਿੰਘ ਰਾਜਵੀਰ ਸਿੰਘ ਖਲਸੀਆ ਅਮਰਸਰ ਦਾ ਰਹਿਣ ਵਾਲਾ ਹੈ ਜਦੋਂ ਬਾਅਦ ਵਿੱਚ ਅਸੀਂ ਪੁੱਛਿਆ ਤਾਂ ਹੀ ਵਾਸ ਅ ਸ਼ੂਟਰ ਹੂ ਐਕਚੁਅਲੀ ਸ਼ਾਟ ਐਟ ਦ ਸਪੌਟ ਇਸ ਤੋਂ ਇਲਾਵਾ ਇੱਕ ਬਲਵਿੰਦਰ ਉਰਫ ਰਾਹੁਲ ਅਸੀਂ ਫੜਿਆ ਇਹ ਉਸ ਮੋਟਰਸਾਈਕਲ ਨੂੰ ਡਰਾਈਵ ਕਰ ਰਹਾ ਸੀਗਾ ਜਿਹੜਾ ਮੌਕੇਵਾਰ ਦਾਤੇ ਗਿਆ ਸੀਗਾ ਇਹ ਵਡਾਲਾ ਇੱਕ ਪਿੰਡ ਹੈ ਤਰਨਤਾਰਨ ਚ ਪੈਂਦਾ ਉਥੋਂ ਦਾ ਹੈ ਤੀਜਾ ਇਹਦੇ ਜਿਹੜਾ ਬੰਦਾ ਫੜਿਆ ਗਿਆ 166 ਫ੍ਰੀਥ ਹੈ ਇਹ ਵਿਚਾਲੇ ਮੋਟਰਸਾਈਕਲ ਦੇ ਵਿੱਚ ਉਚਾਲੇ ਬੈਠਾ ਸੀ ਰਸੂਲਪੁਰ ਤਰਨਤਾਰਨ ਦਾ ਸੀਗਾ ਤਾਂ ਜਦੋਂ ਬੰਦੇ ਫੜੇ ਗਏ ਇਹਦੇ ਵਿੱਚ ਸਾਰੀ ਜਿਹੜੀ ਕਾਂਸਪੀਰੀ ਕਾਂਸਪੀਰੇਸੀ ਜਿਹੜੀ ਖੁੱਲ ਗਈ ਉਹ ਖੁੱਲ ਕੇ ਸਾਹਮਣੇ ਇਹ ਆਈ ਕਿ ਇਹ ਨਾ ਤਿੰਨਾਂ ਨੂੰ ਇੱਕ ਵਿਸ਼ਾਲਦੀਪ ਨਾਮ ਦਾ ਬੰਦਾ ਹੈ ਕੈਨੇਡਾ ਬੈਠਾ ਹੈ ਇਹ ਪਿੰਡਰ ਪਿੰਡ ਹੈ ਖਲਚੀਆਂ ਦਾ ਉਹ ਸਾਰਿਆਂ ਨੂੰ ਉਹ ਹੈਂਡਲ ਕਰ ਰਾ ਸੀਗਾ ਇਹ ਗਾਂ ਇੱਕ ਰਣਜੋਤ ਸਿੰਘ ਹੈ ਜੋੜਾ ਸੰਗਾ ਕਰਕੇ ਪਿੰਡ ਹੈ ਕਿਲਾ ਲਾਲ ਸਿੰਘ ਚ ਪੈਂਦਾ ਹੈ ਇਹ ਰਣਜੋਤ ਸਿੰਘ ਆਪ ਇੰਗਲੈਂਡ ਬੈਠਾ ਹੈ ਇਹਦੇ ਕੈਂਟ ਤੇ ਵਿਸ਼ਾਲਦੀਪ ਨੇ ਇਹਨਾਂ ਨੂੰ ਹਾਇਰ ਕੀਤਾ ਸੀਗਾ ਜਿਹੜਾ ਸ਼ੂਟਿੰਗ ਮੋਡਿਊਲ ਸੀਗਾ ਤੇ ਇਹਦੇ ਵਿੱਚ ਬੜੀ ਜਿਹੜੀ ਦਿਲਚਸਪ ਗੱਲ ਹੈਗੀ ਇਸ ਕੇਸ ਦੇ ਵਿੱਚ ਤੁਹਾਡੇ ਨਾਲ ਮੈਂ ਸਾਂਝੀ ਕਰਨਾ ਚਾਹਨਾ ਜਦੋਂ ਗਾਂ ਸੀ ਇਹਦੇ ਵਿੱਚ ਤਫਤੀਸ਼ ਚੱਲੀ ਇਹਨਾਂ ਦੀ ਪੁੱਛਗਿੱਛ ਚਾਲੂ ਹੋਈ ਇਹਦੇ ਚ ਇਹ ਗੱਲ ਸਾਹਮਣੇ ਆਈ ਕਿ ਇਹਦੇ ਵਿੱਚ ਜਿਹੜਾ ਸੋ ਟੂ ਸੇ ਦਾ ਵਿਕਟਿਮ ਆਫ ਦਾ ਕਰਾਇਮ ਜਿਹੜਾ ਇਹਦਾ ਸ਼ਾਪ ਦਾ ਓਨਰ ਸੀਗਾ ਵਰਿੰਦਰ ਸਿੰਘ ਵਿੱਕੀ ਤਾਂ ਤਫਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਇਹ ਗੋਲੀਆਂ ਉਹਨੇ ਆਪ ਆਪ ਹੀ ਚਲਵਾਈਆਂ ਇਹਦਾ ਮਕਸਦ ਇਹ ਸੀਗਾ ਕਿ ਪੁਲਿਸ ਕੋਲ ਇਹ ਨੂੰ ਸਿਕਿਉਰਟੀ ਮਿਲ ਜਵੇ ਸੋ ਮੈਂ ਉਸ ਦਿਨ ਦੀ ਜਿਹੜੀ ਜਿਸ ਦਿਨ ਦੀ ਵਾਰਦਾਤ ਹੈ ਉਸ ਦਿਨ ਜਿਹੜੇ ਜਿਹੜੇ ਮਤਲਬ ਇੱਕ ਟਾਈਮ ਲਾਈਨ ਸਾਡੇ ਕੋਲ ਹੈ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਸੋ ਇਹ ਜਿਹੜਾ ਓਨਰ ਹੈ ਸ਼ੋਰੂਮ ਓਨਰ ਇਹ ਟਿਪਿਕਲੀ ਸ਼ਾਮ ਨੂੰ 9 ਵਜੇ ਆਪਣੀ ਦੁਕਾਨ ਬੰਦ ਕਰਦਾ ਹੈ ਲੇਕਿਨ ਜਿਸ ਦਿਨ ਦੀ ਵਾਰਦਾਤ ਹੈ 29 4 2025 ਦੀ ਤਾਂ ਉਦੋਂ ਇਹਨਾਂ ਨੇ ਆਣਾ ਸੀਗਾ ਸ਼ੂਟਿੰਗ ਮੋਡਿਊਲ ਨੇ ਉੱਥੇ ਗੋਲੀਆਂ ਚਲਾਨੀਆਂ ਸੀਗੀਆਂ ਬਟ ਉਹ ਟਾਈਮਲੀ ਨਹੀਂ ਆ ਸਕੇ ਸੋ ਇਹ ਉੱਥੇ ਵੇਟ ਕਰਦਾ ਰਿਹਾ ਕਿ ਇਹ ਆ ਕੇ ਗੋਲੀ ਚਲਾਨ ਫਿਰੇ ਜਾਊਗਾ ਸੋ ਉਹਨਾਂ ਨੂੰ ਜਦੋਂ ਪਿੱਛੇ ਉਹ ਬਟਾਲੇ ਲਾ ਕੇ ਪਿੱਛੇ ਜਿਹੜਾ ਉਹਨਾਂ ਦਾ ਵਿਸ਼ਾਲ ਹੈਂਡਲਰ ਸੀਗਾ ਉਹ ਉਹਨਾਂ ਨੂੰ ਸ਼ੂਟਿੰਗ ਮੋਡਿਊਲ ਨੂੰ ਕਾਲ ਕਰਕੇ ਇਹ ਕਹਿੰਦਾ ਕਿ ਉਹ ਤੁਹਾਡੀ ਵੇਟ ਕਰਦਾ ਪਿਆ ਉੱਥੇ ਦੁਕਾਨ ਤੇ ਉੱਥੇ ਤੁਸੀਂ ਛੇਤੀ ਪਹੁੰਚ ਜਾਓ। ਹੋਰ ਇੱਕ ਜਿਹੜੀ ਇੰਟਰਸਟਿੰਗ ਗੱਲ ਹੈ ਜਦੋਂ ਇਹ ਉੱਥੇ ਦੁਕਾਨ ਲਾ ਕੇ ਪਹੁੰਚ ਗਏ ਇਹਨਾਂ ਨੂੰ ਨਹੀਂ ਲੱਗਿਆ ਪਤਾ ਕਿ ਇਹੀ ਸਾਡਾ ਟਾਰਗੇਟ ਹੈ ਇਹ ਦੁਕਾਨ। ਇਹ ਕਿਤੇ ਅੱਗੇ ਚਲੇ ਗਏ। ਸੋ ਉਹਨਾਂ ਨੂੰ ਫੇਰ ਫੋਨ ਆਇਆ ਇਹਦਾ ਜਿਹੜਾ ਹੈਂਡਲਰ ਹੈ ਵਿਸ਼ਾਲ ਬਾਹਰ ਜਿਹੜਾ ਬੈਠਾ ਹੈ ਕਿ ਤੁਸੀਂ ਤਾਂ ਟਾਰਗੇਟ ਤੋਂ ਅੱਗੇ ਨੰਗੇ ਹੋ ਤੁਸੀਂ ਵਾਪਸ ਚਲੇ ਜਾਓ। ਸੋ ਉਹ ਮੁੜ ਕੇ ਵਾਪਸ ਆ ਗਏ। ਉੱਥੇ ਜਿਹੜਾ ਇਹ ਵਿੱਕੀ ਹੈ ਇਹ ਸੀਗਾ ਦੁਕਾਨ ਤੇ ਇਹਨੇ ਆਪਣੀ ਦੁਕਾਨ ਬੰਦ ਕੀਤੀ ਸੀਗੀ ਬਟ ਹੀ ਵਾਸ ਵੇਟਿੰਗ देयर ਫਿਰ ਇਹਨਾਂ ਨੇ ਉੱਥੇ ਗੋਲੀਆਂ ਚਲਾਈਆਂ ਐਂਡ ਦੈਨ ਦੇ ਐਸਕੇਪਡ ਫਰਮ ਦਾ ਸਪੌਟ ਇਹਦੇ ਵਿੱਚ ਇੰਟਰਸਟਿੰਗ ਗੱਲ ਹੋਰ ਇਹ ਹੈ ਕਿ ਇਹ ਵਾਰਦਾਤ ਕਰਨ ਲਈ ਜਿਹੜਾ ਇਹ ਸ਼ਾਪ ਦਾ ਓਨਰ ਓਨਰ ਹੈ ਬਰਿੰਦਰ ਸਿੰਘ ਵਿੱਕੀ ਤਾਂ ਇਹਨੇ ਕਪੜਿਆਂ ਦਾ ਗਾਰਮੈਂਟਸ ਦਾ ਇੱਕ ਪਾਰਸਲ ਬਣਾਇਆ ਉਹਦੇ ਵਿੱਚ ਕਰੀਬਨ 26000 ਰੁਪਏ ਦੇ ਜਿਹੜੇ ਕਪੜੇ ਹੈ ਔਰ 12000 ਦਾ ਇੱਕ ਕੂਰੀਅਰ ਇਹਦੇ ਫਾਦਰ ਦੇ ਰਾਹੀਂ ਇੱਕ ਜਿਹੜਾ ਰਣਜੋਧ ਸਿੰਘ ਹੈ ਜੋੜਾ ਸਿੰਘ ਦਾ ਉਹਨੂੰ ਇੰਗਲੈਂਡ ਪੇਜਾ ਜਿਹਦੇ ਰਾਹੀਂ ਇਹ ਕੰਮ ਕਰਵਾਉਣਾ ਚਾਹਨਾ ਸੀਗਾ ਸੋ ਤੁਸੀਂ ਕਰੀਬਨ 38000 ਦੇ ਕਪੜੇ ਪਲੱਸ ਕੂਰੀਅਰ ਦਾ ਜਿਹੜਾ ਐਕਸਪੈਂਡੀਚਰ ਹੈ ਉਹ ਇਹਨਾਂ ਨੇ ਇੰਗਲੈਂਡ ਪੇਜਾ ਤਾਂ ਜਿਹੜਾ ਸ਼ੂਟਿੰਗ ਮੋਡਿਊਲ ਹੈ ਜਿਹੜੇ ਤਿੰਨ ਬੰਦੇ ਦੇ ਚ ਸੀਗੇ ਉਹਨਾਂ ਨੂੰ 50000 ਰੁਪਏ ਮਿਲਨੇ ਸੀਗੇ ਬਟ ਫਿਲਹਾਲ ਉਹਨਾਂ ਨੂੰ ਸਿਰਫ ਜਦੋਂ ਉਹ ਗ੍ਰਿਫਤਾਰ ਹੋਏ ਸਿਰਫ 3500 ਰੁਪਏ ਉਹਨਾਂ ਕੋਲ ਆਏ ਸੀਗੇ ਤਾ ਇਹਦੇ ਵਿੱਚ ਬੜਾ ਸ਼ਲਾਘਾਯੋਗ ਐਂਡ ਵੈਰੀ ਪ੍ਰੋਫੈਸ਼ਨਲ ਤਰੀਕੇ ਨਾਲ ਇਹ ਜਿਹੜਾ ਇਨਵੈਸਟੀਗੇਸ਼ਨ ਹੋਇਆ ਉਹਦੇ ਵਿੱਚ ਇਹ ਸਾਰੇ ਖੁਲਾਸੇ ਹੋਏ ਤਾ ਇਹਦੇ ਚ ਇਹ ਗੱਲ ਵੀ ਸਾਹਮਣੇ ਆਈ ਕਿ 2022 ਦੇ ਵਿੱਚ ਵੀ ਇਹਨਾਂ ਨੇ ਇੱਕ ਪਰਚਾ ਦਰਜ ਕਰਾ ਲਿਆ ਸੀਗਾ ਤਾ ਉਦੋਂ ਜਿਹੜਾ ਮੁਲਜ਼ਮ ਉਸ ਮੁਕਦਮੇ ਦਾ ਸੀਗਾ ਇੱਕ ਮਨਦੀਪ ਤੂਫਾਨ ਨਾਮ ਦੇ ਗੈਂਗਸਟਰ ਸੀਗਾ ਉਹ ਬਾਅਦ ਚ ਇੱਕ ਐਨਕਾਊਂਟਰ ਚ ਮਾਰਿਆ ਗਿਆ ਉਦੋਂ ਕਰਕੇ ਉਹਦਾ ਫਿਰ ਅਖਰਾਜ ਰਿਪੋਰਟ ਕੋਰਟ ਦੇ ਵਿੱਚ ਦਿੱਤੀ ਗਈ ਸੋ ਅਰੈਸਟ ਜਿਹੜੇ ਬੰਦੇ ਹੈ ਇਹਦੇ ਵਿੱਚ ਇੱਕ ਤਾਂ ਸ਼ੁਰੂਆਤੀ ਜਿਹੜੇ ਤਿੰਨ ਬੰਦੇ ਮੈਂ ਦੱਸੇ ਜਿਹੜੇ ਸ਼ੂਟਿੰਗ ਮੋਡਿਊਲ ਚ ਸ਼ਾਮਿਲ ਹੈਗੇ ਨੇ ਉਹ ਤਿੰਨ ਬੰਦੇ ਜਿਨ੍ਹਾਂ ਦਾ ਨਾਮ ਮੈਂ ਆਲਰੇਡੀ ਲੈ ਲਿਆ ਜਿਹੜਾ ਸ਼ਾਪ ਦਾ ਓਨਰ ਹੈ ਸ਼ੋਰੂਮ ਦਾ ਓਨਰ ਹੈ ਵਰਿੰਦਰ ਸਿੰਘ ਵਿੱਕੀ ਉਹਨਾਂ ਨੂੰ ਉਸੇ ਗ੍ਰਿਫਤਾਰ ਕਰ ਲਿਆ ਤਾਂ ਜਦੋਂ ਹੀ ਵਾਸ ਕਨਫਰੰਟਡ ਵਿਦ ਦਾ ਐਵਿਡੈਂਸ ਉਹਨੇ ਸਾਰਾ ਕਨਫੈਸ ਕਰ ਲਿਆ ਉਹਨੇ ਸਾਰੀ ਗੱਲ ਮੰਨੀ ਕਿ ਉਹਨਾਂ ਨੇ ਇਹ ਸਾਰਾ ਜਿਹੜਾ ਕਾਂਸਪੀਰੇਸੀ ਰਚਾਈ ਸੀਗੀ ਸਿਕਿਉਰਿਟੀ ਲੈ ਲਈ ਇਸ ਤੋਂ ਇਲਾਵਾ ਇੱਕ ਗੁਰਪ੍ਰੀਤ ਗੋਪੀ ਹੈ ਹੂ ਪ੍ਰੋਵਾਈਡਡ ਦਾ ਮੋਟਰਸਾਈਕਲ ਜੋ ਵਾਰਦਾਤ ਦੇ ਵਿੱਚ ਇਸਤੇਮਾਲ ਹੋਇਆ ਇੱਕ ਵਿਸ਼ਾਲ ਦਾ ਫਾਦਰ ਹੈ ਇਹਦੇ ਵਿੱਚ ਗੁਰਮੀਤ ਸਿੰਘ ਉਹ ਵੀ ਕੇਸ ਦੇ ਵਿੱਚ ਅਰੈਸਟ ਹੋਇਆ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਦੱਸਣਾ ਚਾਹਨਾ ਇਹ ਮੈਸੇਜ ਵੀ ਦਿੰਨਾ ਚਾਹਨਾ ਕਿ ਇਫ ਯੂ ਥਿੰਕ ਕਿ ਤੁਸੀਂ ਬੜੇ ਸਮਾਰਟ ਹੋ ਐਂਡ ਯੂ ਕੈਨ ਬਲਫ ਪੰਜਾਬ ਪੁਲਿਸ ਤਾਂ ਯੂ ਆਰ ਸੀਵਿਅਰਲੀ ਮਿਸਟੇਕਲ ਤਾਂ ਅਸੀਂ ਬੜੇ ਪ੍ਰੋਫੈਸ਼ਨਲੀ ਟੈਕਨੀਕਲੀ ਐਂਡ ਵਿਦ ਹਿਊਮਨ ਐਂਡ ਕੇਸਿਸ ਨੂੰ ਟ੍ਰੇਸ ਕਰ ਰਹੇ ਨੇ ਐਂਡ ਇਹੋ ਜਿਹਾ ਕੋਈ ਚਾਲ ਚੱਲੂਗਾ ਕਿ ਜੀ ਪੁਲਿਸ ਨੂੰ ਸ਼ਾਇਦ ਪਤਾ ਨਹੀਂ ਲੱਗੂਗਾ ਤਾਂ ਬੜੀ ਮਤਲਬ ਬਦਕਿਸਮਤੀ ਹੈ ਉਸ ਬੰਦੇ ਲਈ ਐਂਡ ਜਿਸ ਤਰ੍ਹਾਂ ਤੁਸੀਂ ਇਹਦੇ ਵਿੱਚ ਨਤੀਜਾ ਵੇਖ ਰਹੇ ਹੋ ਤਾਂ ਨਾਲ ਮੈਂ ਇਹ ਵੀ ਦੱਸਣਾ ਚਾਹਣਾ ਕਿ ਜਿਹੜਾ ਇੱਕ ਫਤੂਰ ਹੈ ਆਪਸੈਸ਼ਨ ਹੈ ਸਿਕਿਉਰਟੀ ਦਾ ਤਾਂ ਹਰ ਇੱਕ ਕੇਸ ਅਸੀਂ ਪ੍ਰੋਪਰਲੀ ਜਿੱਥੇ ਥ੍ਰੈਟ ਅਸੈਸਮੈਂਟ ਪ੍ਰੋਪਰ ਹੁੰਦਾ ਹੈ ਉਥੇ ਅਸੀਂ ਥ੍ਰੈਟ ਅਸੈਸਮੈਂਟ ਕਰਦੇ ਹਾਂ ਜਿੱਥੇ ਲੋਡ ਹੁੰਦੀ ਹੈ ਉਥੇ ਪੰਜਾਬ ਪੁਲਿਸ ਇਜ਼ ਆਲਵੇਜ਼ ਥੇਰ ਬਟ ਇਸ ਤਰ੍ਹਾਂ ਕੋਈ ਚਾਲ ਖੇਡੂਗਾ ਕਿ ਮੈਂ ਇਸ ਤਰ੍ਹਾਂ ਕਰ ਲੂੰਗਾ ਥੇਰ ਇਜ਼ ਨੋ ਸਕੋਪ ਫਾਰ ਐਨੀ ਸੱਚ ਐਕਟੀਵਿਟੀ ਇੱਕ ਕ੍ਰਿਮੀਨਲ ਐਕਟੀਵਿਟੀ ਹੈ ਐਂਡ ਹੁਣ ਜਿਸ ਤਰ੍ਹਾਂ ਤੁਸੀਂ ਨਤੀਜਾ ਦੇਖ ਰਹੇ ਹੋ ਐਂਡ ਇਧਰ ਜà ਟਿਕਾਣਾ ਜਿਹੜਾ ਜੇਲੀ ਹੈ ਸਰ ਜੀ ਇਹ ਜਿਸ ਸਿਕਿਉਰਟੀ ਬੰਦਾ ਸੀ ਇਹ ਕੋਕੀ ਸੁਰਖਾਤ ਤੇ ਬੰਦਾ ਸੀ ਕਿ ਜਾਂ ਪਹਿਲਾਂ ਵੀ ਤੁਹਾਨੂੰ ਗਾਰੰਟੀ ਸਰ ਮੈਂ ਤਾਂ ਪਹਿਲਾਂ ਵੀ ਸਕੋਲਟੀ ਹੈਗੀ ਸੀ ਬੰਦੇ ਆਇਆ ਸੀ ਗੱਲ ਇਦਾਂ ਮੈਂ ਜਿਸ ਤਰ੍ਹਾਂ ਕਰ ਰਹਾ ਸੀਗਾ ਕਿ 2022 ਦੇ ਵਿੱਚ ਵੀ ਇਹਨੇ ਇੱਕ ਪਰਚਾ ਦਰਜ ਕਰਾ ਲਿਆ ਸੀਗਾ ਉਹਦੇ ਵਿੱਚ ਜਿਹੜਾ ਮਲਜ਼ਮ ਹੈ ਉਹ ਬਾਅਦ ਵਿੱਚ ਪੁਲਿਸ ਐਨਕਾਊਂਟਰ ਦੇ ਵਿੱਚ ਮਾਰਿਆ ਗਿਆ ਤਾਂ ਇਹਦੇ ਕੋਲ ਕੁਝ ਟਾਈਮ ਸਿਕਿਉਰਿਟੀ ਰਹੀ ਵੀ ਇਨ ਫੈਕਟ ਵੀਲ ਅਸੈਸ ਦੈਟ ਕੇਸ ਆਲਸੋ ਜਿਹੜਾ ਉਹ ਪੁਰਾਣਾ ਸੀਗਾ ਬਟ ਇਹਦੇ ਵਿੱਚ ਹੁਣ ਜਿਹੜੀ ਤਫਤੀਸ਼ ਦੇ ਵਿੱਚ ਇਹ ਸਾਰਾ ਖੁਲਾਸਾ ਹੋਇਆ ਕਿ ਇਹਨੇ ਆਪ ਹੀ ਸਾਜ਼ਿਸ਼ ਬਚਾ ਕੇ ਸਿਕਿਉਰਿਟੀ ਲੈ ਲਈ ਕੰਮ ਕੀਤਾ ਸੀਗਾ ਤਾਂ ਅਸੀਂ ਦੀ ਗ੍ਰਿਫਤਾਰੀ ਪਾਈ ਐਂਡ ਇਹਨੇ ਸਾਰਾ ਖੁਲਾਸਾ ਕਰਤਾ ਕਿ ਬੇਸ਼ੱਕ ਸਿਕਿਉਰਿਟੀ ਲੈਣ ਲਈ ਹੀ ਇਹਨਾਂ ਨੇ ਕੰਮ ਕੀਤਾ ਸੀਗਾ ਟੋਟਲ ਕਿੰਨੇ ਕੋਈ ਕੇਸ ਹੈਗੇ ਜਿਹੜੇ ਮਟਾਲਾ ਦੇ ਅੰਦਰ ਇਹਨਾਂ ਨੇ ਕੀਤੇ ਹੋਏ ਜਾਂ ਲੱਗੇ ਹੋਏ ਉਹ ਅਸੀਂ ਚੈੱਕ ਕਰ ਰਹੇ ਇਹਨਾਂ ਦਾ ਜਿਹੜਾ ਕ੍ਰਿਮੀਨਲ ਰਿਕਾਰਡ ਹੈ ਜਿਹੜੇ ਇਹਦੇ ਵਿੱਚ ਬੰਦੇ ਹੈ ਇਹਦੇ ਵਿੱਚ ਮੈਂ ਜ਼ਰੂਰ ਦੱਸੂਗਾ ਜਿਹੜਾ ਇਹਦਾ ਇੱਕ ਵਾਕਫਕਾਰ ਹੈ ਰਣਜੋਤ ਸਿੰਘ ਰਣਜੋਤ ਸਿੰਘ ਤੁਹਾਨੂੰ ਯਾਦ ਹੋਗਾ ਇੱਕ ਰਾਇਮਲ ਇੱਕ ਪਿੰਡ ਹੈ ਉੱਥੇ ਗ੍ਰੇਨੇਡ ਹਮਲਾ ਹੋਇਆ ਸੀਗਾ ਇੱਕ ਪੁਲਿਸ ਮੁਲਾਜ਼ਮ ਤੇ ਹੋਤੇ ਤਾਂ ਜਿਹੜਾ ਲੌਜਿਸਟਿਕਸ ਪਾਰਟ ਹੈ ਗ੍ਰੇਨੇਡ ਦਾ ਇਹਨੇ ਉਹ ਹੈਂਡਲ ਕੀਤਾ ਸੀਗਾ ਉਦੋਂ ਵੀ ਇਹ ਇੱਥੇ ਹੈ ਨਹੀਂ ਅਸੀਂ ਚਲੋ ਜਿਹੜੀ ਐਕਸਟ੍ਰੀਡੀਸ਼ਨ ਐਂਡ ਇਹਦਾ ਰੈੱਡ ਕਾਰਨਰ ਨੋਟਿਸ ਉਹ ਸਾਰਾ ਕੰਮ ਉਹਦੇ ਤੇ ਚੱਲਦਾ ਪਿਆ ਤਾਂ ਇਹ ਉਸ ਕੇਸ ਦੇ ਵਿੱਚ ਵੀ ਮਲਬਸ ਹੈ ਉਹ ਯੂਏਪੀਏ ਦੇ ਤਹਿਤ ਇਹਦੇ ਬਰ ਖਿਲਾਫ ਮੁਕੱਦਮਾ ਦਰਜ ਹੈ ਤਾਂ ਇਹ ਕਿੰਨੇ ਵਿਅਕਤੀ ਕਾਬੂ ਕੀਤੇ ਕੀ ਕੀ ਬਰਾਮਦ ਹੈ ਤਾਂ ਇਹਦੇ ਵਿੱਚ ਅਸੀਂ ਸ਼ੁਰੂ ਚ ਜਿਹੜੇ ਤਿੰਨ ਸ਼ੂਟਿੰਗ ਮੋਡਿਊਲ ਵਾਲੇ ਉਸ ਤੋਂ ਬਾਅਦ ਤਿੰਨ ਹੋਰ ਜਿਹੜੇ ਅਸੀਂ ਬਰਾਮਦ ਕਰ ਲਏ ਇਹਦੇ ਵਿੱਚ ਬੰਦੇ ਇਨਕਲੂਡਿੰਗ ਜਿਹੜਾ ਇਹ ਸ਼ੋਰੂਮ ਦਾ ਮਾਲਕ ਹੈ ਬ੍ਰਾਮਣ ਜੀ ਹੈ ਅਸਲ ਤਾਂ ਜਿਹੜਾ ਯੂਕੇ ਪਾਰਸਲ ਭੇਜਿਆ ਹੈ ਇਹਨਾਂ ਨੇ ਜਿਹੜਾ ਤੁਸੀਂ ਜਿੱਥੇ ਕਰਦੇ ਨੇ ਪੁੱਛਦੇ ਹੋ ਕਿ ਇਹ ਕਿੰਨੇ ਦਾਸ ਪਤਾ ਜਾਂ پیسے ਜਿੱਦਾਂ ਨਹੀਂ ਨਹੀਂ ਉਹ ਜਿਹੜਾ ਰੰਜੋਦ ਦਾ ਫਾਦਰ ਹੈ ਉਹਨੂੰ ਐਡਰੈਸ ਪਤਾ ਸੀਗਾ ਉਹ ਕਿੱਥੇ ਹੈ ਉੱਥੇ ਤਾਂ ਇਟ ਇਜ਼ ਅ ਨਾਰਮਲ ਪਾਰਸਲ ਜਿਹੜਾ ਇੰਗਲੈਂਡ ਔਰ ਕੈਨੇਡਾ ਵਾਲੇ ਜਿਹੜੇ ਲੋਕ ਨੇ ਉਹ ਗੈਂਗਸਟਰ ਟਾਈਪ ਨੇ ਜਾਂ ਉਹ ਮਤਲਬ ਗ੍ਰੈਫਿਟੀ ਦੇ ਕਰਦੇ ਨੇ ਨਹੀਂ ਦੈਟ ਇਜ਼ ਪਾਰਟ ਆਫ ਇਨਵੈਸਟੀਗੇਸ਼ਨ ਕਿਉਂਕਿ ਸਾਨੂੰ ਇਹ ਪਹਿਲਾ ਵੀ ਲੋੜਿੰਦਾ ਹੈ ਕੇਸਾਂ ਦੇ ਵਿੱਚ ਤਾਂ ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਨੇ ਇਹਦਾ ਮਤਲਬ ਇਹਦੇ ਕਿਤੇ ਉਹਦੇ ਨਾਲ ਲਿੰਕਸ ਹੋਣਗੇ ਨਾ ਵਿਕੀ ਦੇ ਵਿਕੀ ਦੇ ਲਿੰਕਸ ਹੋਣਗੇ ਤੇ ਤਾਂ ਹੀ ਉਹਨਾਂ ਨੂੰ ਵਿਕੀ ਦੀ ਹੈਗੀ ਇਹਦੇ ਨਾਲ ਵਕਤ ਰਣਜੋਤ ਸਿੰਘ ਦੇ ਨਾਲ ਉਹ ਰਣਜੋਤ ਸਿੰਘ ਉਹ ਮੁਲਜ਼ਮ ਹੈ ਜਿਹਦੇ ਬਰਖਲਾਫ ਯੂਏਪੀਏ ਕੇਸ ਆਲਰੇਡੀ ਦਰਜ ਹੈਗਾ